ਅੱਜ ਉੱਠੇ ਹਾਂ ਸਵੇਰੇ ਸਵੇਰੇ ਤੇ ਅੱਜ ਸੀ ਛੁੱਟੀ ਤੇ ਵੱਜ ਗਿਆ 7 ਤੇ ਮੈਂ ਕਿਹਾ ਚੱਲ ਗੁਰਦੁਆਰੇ ਚੱਲਦੇ ਹਾਂ ਤੇ ਬਾਹਰ ਆ ਕੇ ਵੇਖਿਆ ਤੇ ਰੱਬ ਨੇ ਕੀਤੀ ਹੈ ਬਾਰਿਸ਼। ਤੇ ਮੈਂ ਕਿਹਾ ਬਾਰਿਸ਼ ਰੁਕਦੀ ਹੈ ਤੇ ਫਿਰ ਗੁਰੂ ਘਰ ਜਾ ਕੇ ਮੱਥਾ ਟੇਕਦੇ ਹਾਂ ਤੇ ਨਾਲ ਸਾਰਿਆਂ ਨੂੰ ਮੱਥਾ ਟਿਕਾ ਕੇ ਲੈ ਕੇ ਆਉਂਦੇ ਹਾਂ ਗੁਰਦੁਆਰਾ ਸਾਹਿਬ। ਬਾਰਿਸ਼ ਦਾ ਪਤਾ ਨਹੀਂ ਕਦੋਂ ਰੁਕਣੀ ਹੈ। ਮੌਸਮ ਦੇਖੋ, ਪੂਰਾ ਗਹਿਰ ਬਣੀ ਹੋਈ ਹੈ ਬੱਦਲ ਦੀ। ਤੇ ਹੁਣ ਨਹਾ ਧੋ ਲਿਆ ਹੈ, ਬਸ ਤਿਆਰ ਹੋਣਾ, ਬਾਰਿਸ਼ ਰੁਕਦੀ ਆ ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਮੱਥਾ। ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਆਲਮਗੀਰ ਲੁਧਿਆਣਾ। ਤੇ ਤਕਰੀਬਨ ਟਾਈਮ ਹੋ ਹੀ ਚੱਲਿਆ, 8:30 ਦਾ ਟਾਈਮ ਹੈ ਤੇ ਬਾਰਿਸ਼ ਹਜੇ ਵੀ ਹੋ ਰਹੀ ਆ। ਤੇ ਆਇਓ ਤੁਹਾਨੂੰ ਅੱਗੇ ਜਾ ਕੇ ਕਰਾਉਂਦੇ ਹਾਂ ਦਰਸ਼ਨ ਗੁਰੂ ਘਰ ਦੇ। ਆਹ ਹੈਗਾ ਗੁਰੂ ਘਰ ਸਾਹਿਬ। ਤੇ ਕੱਲ੍ਹ ਸੀ ਵਿਸਾਖੀ। ਤੇ ਆਪਾਂ ਲੈ ਲਈਏ ਕੜਾਹ ਪ੍ਰਸ਼ਾਦ ਦੀ ਦੇਗ ਤੇ ਅੱਗੇ ਜਾ ਕੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਗੁਰੂ ਘਰ ਦੇ। ਲੈ ਕੇ ਕੜਾਹ ਪ੍ਰਸ਼ਾਦ ਦੀ ਦੇਗ ਤੇ ਹੁਣ ਚੱਲੇ ਆਪਾਂ ਦਰਬਾਰ ਦੇ ਵਿੱਚ ਤੇ ਨਾਲ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ, ਨਾਲ ਕਰਦੇ ਹਾਂ ਆਪ। ਤੇ ਕੱਲ੍ਹ ਸੀ ਵਿਸਾਖੀ ਦਾ ਦਿਨ। ਸਜਿਆ ਹੋਇਆ ਗੁਰੂ ਘਰ।
ਦੂਜਾ ਆਪਣੇ ਤੇ ਪਾਸ ਗੁਰ ਕਾ ਭਾਈ। ਛੋਡਿ ਪਖੰਡਾ ਨਾਉ ਲੀਜੈ ਜਾਇ ਤਰੰਦਾ ਮਹਲਾ ਪਹਿਲਾ।
ਮਾਨਸ ਵਸਾਰਿਆ ਜਨ ਆਈ, ਜੋ ਭੰਡਾਰਿਆ, ਜੋ ਭੰਡਾਰਿਆ, ਜੋ ਹਾਰਿਆ।
ਪੌਣ ਵੇਦ ਹਰ ਮਿੱਟੀ ਹਰਮ ਸਵਾਰਿਆ। ਕੋਠੇ ਮੰਡਪ ਮਾੜੀਆਂ ਲਾਇ ਬੈਠੇ ਕਰ ਪਸਾਰਿਆ। ਕੀਟ ਮੁਖ ਕਰ ਭਾਵ ਧਿਆਨ ਭਜਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖੋ ਹੈ ਮਨ ਵਿਸਾਰਿਆ।
ਜਰਿਆ ਜੋਬਨ ਹਾਰਿਆ, ਜਰਿਆ ਜੋਬਨ ਹਾਰਿਆ।
ਜਿੱਥੈ ਜਾਇ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਗੁਰਮੁਖ ਲਾਵਾ। ਗੁਰ ਸਿੱਖਾਂ।
ਮੱਥਾ ਟੇਕ ਕੇ ਆ ਗਏ ਬਾਹਰ ਤੇ ਆਹ ਗੁਰੂ ਘਰ ਦੀ ਇਮਾਰਤ ਆ। ਤੇ ਪਹਿਲਾਂ ਦੀਵਾਨ ਹਾਲ ਇੱਧਰ ਸੀ। ਤੇ ਇਹ ਗੁਰੂ ਘਰ ਦੀ ਇਮਾਰਤ ਬਾਹਰ ਦੀ। ਤੇ ਕੱਲ੍ਹ ਸੀ ਵਿਸਾਖੀ ਦਾ ਦਿਨ, ਤਿਉਹਾਰ ਸੀ ਵਿਸਾਖੀ ਦਾ। ਤੇ ਸੰਗਤਾਂ ਕੱਲ੍ਹ ਹੀ ਬਹੁਤ ਹੀ, ਅੱਜ ਵੀ ਬਹੁਤ ਆਈਆਂ ਹੋਈਆਂ ਨੇ ਦਰਸ਼ਨ ਕਰਨ ਗੁਰੂ ਸਾਹਿਬ ਦੇ। ਤੇ ਇਹ ਇਮਾਰਤ ਆ। ਤੇ ਹੁਣ ਚੱਲੇ ਹਾਂ ਪ੍ਰਸ਼ਾਦਾ ਛਕਣ। ਤੇ ਮੈਂ ਚੱਲ ਲੰਗਰ ਹਾਲ ਵੀ ਵਿਖਾ ਦਿੱਤਾ ਜਾਵੇ ਸੰਗਤਾਂ ਨੂੰ। ਤੇ ਇੱਧਰ ਲੰਗਰ ਹਾਲ, ਗੁਰੂ ਕਾ ਲੰਗਰ। ਆਹ ਹੈਗਾ ਲੰਗਰ ਹਾਲ। ਪ੍ਰਸ਼ਾਦਾ ਛਕ ਕੇ ਆ ਗਏ ਬਾਹਰ ਤੇ ਜਲ ਸੇਵਾ ਇੱਥੇ ਮਿਲਦਾ ਜਲ ਪੀਣ ਨੂੰ। ਤੇ ਹੁਣ ਚੱਲੇ ਹਾਂ ਘਰ ਨੂੰ। ਤੇ ਇਹ ਸੀ ਗੁਰੂ ਘਰ ਆਲਮਗੀਰ ਲੁਧਿਆਣਾ। ਪੂਰਾ ਨਾਮ ਗੁਰਦੁਆਰਾ ਸਾਹਿਬ ਦਾ ਹੈਗਾ ਹੈ ਮੰਜੀ ਸਾਹਿਬ, ਮੰਜੀ ਸਾਹਿਬ ਆਲਮਗੀਰ ਲੁਧਿਆਣਾ। ਤੇ ਹੁਣ ਚੱਲੇ ਘਰੇ, ਤੇ ਰੱਬ ਰਾਖਾ।